ਸਭ ਰਚਨਾ ਵਾਹਿਗੁਰੂ। ਬੋਲੋ ਜੀ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ, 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 ਵਾਹਿਗੁਰੂ। ਸਤਨਾਮ ਬੋਲੀਏ, ਕਦੇ ਵੀ ਨਾ ਡੋਲੀਏ। ਸਤਨਾਮ ਬੋਲੀਏ, ਕਦੇ ਵੀ ਨਾ ਡੋਲੀਏ। ਸਭ ਰਚਨਾ ਵਾਹਿਗੁਰੂ। ਬੋਲੋ ਜੀ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਆਏ ਨੇ ਔਰ ਸਤਿਕਾਰਯੋਗ ਜੋ ਸ਼੍ਰੋਮਣੀ ਅਕਾਲੀ ਦਲ ਦੇ ਸੂਝਵਾਨ ਨੇ ਪਿਆਰੇ, ਉਹ ਵੀ ਆਏ ਨੇ।
ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਪਹੁੰਚੇ ਹਾਂ, ਕਿਉਂਕਿ ਸਮੁੱਚੀ ਸੰਗਤ ਮੁਹੱਲੇ ਦੀ, ਇਸ ਵਾਰਡ ਦੀ ਸੰਗਤ ਨੇ ਰਲ ਮਿਲ ਕੇ ਗੁਰੂਆਂ ਦਾ ਓਟ ਆਸਰਾ ਲਿਆ।
ਪ੍ਰੇਮ ਅਰੋੜਾ ਜੀ, ਹਾਂਜੀ, ਪ੍ਰੇਮ ਅਰੋੜਾ ਜੀ, ਉਹ ਵੀ ਆਏ ਨੇ, ਪਿਆਰ ਹੈ ਉਹਨਾਂ ਦਾ ਸਾਰਿਆਂ ਨਾਲ, ਸਾਰੇ ਮਾਨਸਾ ਸ਼ਹਿਰ ਨਾਲ।
ਮੈਂ ਜਿੱਥੇ ਸਮੁੱਚੀ ਸੰਗਤ ਨੂੰ ਵਧਾਈ ਦਿੰਦਾ, ਉੱਥੇ ਕੋਟਾਨ ਕੋਟ ਸ਼ੁਕਰਾਨਾ ਕਰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਚਰਨ ਇੱਥੇ ਪਏ ਨੇ ਔਰ ਇਹ ਧਰਤੀ ਪਵਿੱਤਰ ਹੋਈ ਹੈ।
ਆਓ ਹੁਣ ਉੱਥੇ ਖਿਆਲ ਜਾਂਦੇ ਆ ਦੁਬਾਰਾ। ਪਾਤਸ਼ਾਹ ਦਾ ਬਚਨ ਹੈ ਵੀ ਗਰੀਬ ਨਵਾਜ ਸਾਹਿਬ ਜੀ ਦਾ ਬਚਨ ਹੈ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ ਬਖਸ਼ੀ ਗੁਨਾਹ ਸਾਡੇ ਪਾਪ।
ਤੇ ਮੈਂ ਫਿਰ ਇੱਕ ਵਾਰੀ ਇਸ ਸੰਗਤ ਨੂੰ ਵਧਾਈ ਦਿੰਦਾ ਔਰ ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰਦਾ। ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਰਨਾਈ
ਸਿੱਧੇ ਹੋ।
ਉਤਰ
ਧੰਨਵਾਦ ਕਰਦੇ ਹਾਂ ਸਾਡੇ ਵੱਡੇ ਵੀਰ ਸਾਡੇ ਪ੍ਰਧਾਨ।
ਮਿਲ ਲਓ, ਮਿਲ ਲਓ।
ਪ੍ਰਭ ਆਗਮ ਸੁਣਿਆ। ਸਭ ਰਚਨਾ ਵਾਹਿਗੁਰੂ। ਬੋਲੋ ਜੀ। ਤੇਰਾ ਸਭ ਸਦਕਾ ਵਾਹਿਗੁਰੂ। ਤੇ ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹਿ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ ਸੁਣਿਆ।